ਕੁੱਟ-ਕੁੱਟ ਕੇ ਮੇਰੇ ਮੂੰਹ ਚੋਂ, ਨਾਸਾਂ ਚੋਂ ਖੂਨ ਕੱਢਤਾ ਉਹਨੇ ਕੁੱਟ-ਕੁੱਟ ਕੇ ਜੀ। ਮੇਰੇ ਕੱਪੜੇ ਸਾਰੇ ਖੂਨ ਨਾਲ ਲੱਥ-ਪੱਥ ਹੋ ਗਏ ਜੀ। ਆਹ ਪਰਨਾ ਕੱਲਾ ਬਚਿਆ, ਮੇਰੇ ਕੱਪੜੇ ਕਢਾ ਕੇ ਇਹ ਮੇਰੇ ਦੂਏ ਕੱਪੜੇ ਪਵਾ ਕੇ ਕੱਪੜੇ ਲੈ ਗਏ ਜੀ।
ਅੱਛਾ।
ਉੱਥੇ ਚੱਕ ਕੇ ਲੈ ਕੇ ਆਏ ਨੇ ਜੀ।
ਤੇ ਇਹ ਗੁਰਦੁਆਰਾ ਸਾਹਿਬ ਫਤਿਹਗੜ੍ਹ ਸਾਹਿਬ ਤੇ ਗੁਰੂਆਂ ਦੀ ਧਰਤੀ 'ਚ ਇਹ ਜਿਹਾ ਪਾਪ ਕਰਦੇ, ਇਹਨਾਂ ਨੂੰ ਸ਼ਰਮ ਨਹੀਂ ਆਉਂਦੀ?
ਬਹੁਤ ਇਹ ਤਾਂ ਮੈਡਮ ਜੀ ਸਾਨੂੰ
ਇਹਨਾਂ ਨੇ ਮਤਲਬ ਕਾਰਨ ਕੀ ਹੋਇਆ?
ਕਹਿੰਦੇ ਤੁਹਾਡੇ ਕੋਲ ਕੋਈ ਸਮਾਨ ਹੈ। ਮੈਂ ਕਿਹਾ ਸਮਾਨ ਸਾਡੀ ਤਲਾਸ਼ੀ ਕਰ ਲਓ,
ਫੀਮ ਕਹਿੰਦੇ ਨੇ ਜੀ, ਕਹਿੰਦੇ ਤੁਹਾਡੇ ਕੋਲ ਫੀਮ ਹੈ, ਤੁਸੀਂ ਫੀਮ ਕੱਢੋ।
ਨਹੀਂ ਤਾਂ ਅਫੀਮ ਕੱਢੋ ਬੋਲੋ, ਤਾਂ ਅਫੀਮ ਤਾਂ ਤੁਹਾਡੇ ਕੋਲੋਂ ਮਿਲਦੀ ਹੈ, ਬੰਦਿਆਂ ਕੋਲੋਂ ਨਹੀਂ।
ਫੀਮ ਕੱਢੋ।
ਤੁਸੀਂ ਦਿੰਦੇ ਹੋ ਅਫੀਮ ਜੀ ਗਰੀਬ ਆਦਮੀਆਂ ਤੇ ਇਹਨਾਂ ਨੂੰ ਬੁਲਡੋਜ਼ਰ ਡਾਲ ਪਾ ਪਾ ਕੇ। ਅਗਰ ਤੁਸੀਂ ਮਤਲਬ ਇੰਨਾ ਮਤਲਬ ਇਹਨਾਂ ਨੇ ਮਤਲਬ ਫਤਿਹਗੜ੍ਹ ਸਾਹਿਬ ਜਿੱਥੇ ਆਪਾਂ ਕਹਿੰਦੇ ਹਾਂ ਗੁਰੂਆਂ ਦੀ ਧਰਤੀ ਹੈ, ਇੱਥੇ ਵੀ ਨਹੀਂ ਹੈ। ਪੰਜਾਬ ਆਪਣੀ ਰੱਖਿਆ ਕਿੱਥੇ ਕਰਨਗੇ ਸਾਡੀ? ਇਹ ਰੱਖਿਆ ਨਹੀਂ ਹੈ ਤੇ ਸਾਰੇ ਪੂਰੇ ਪੰਜਾਬ ਦਾ ਯੂਥ ਤੇ ਪੂਰੇ ਪੰਜਾਬ ਨੂੰ ਮਾਰ
ਸਾਰੀ ਰਾਤ
ਸਾਨੂੰ
ਖਾਣਗੇ।
ਮੇਰੇ ਕੱਪੜੇ ਘਰ ਨੂੰ ਜਾਓ, ਘਰ ਨੂੰ ਜਾਓ।
ਧਮਕੀਆਂ ਦੇ ਰਹੇ ਨੇ ਜੀ, ਕਹਿੰਦੇ ਵੀ ਘਰ ਨੂੰ ਜਾਓ। ਕੱਲ ਦੇ ਹੀ ਲੱਗੇ ਹੋਏ ਨੇ ਜੀ, ਕਹਿੰਦੇ ਘਰ ਨੂੰ ਜਾਓ।
ਕੌਣ ਤੁਹਾਨੂੰ ਧਮਕੀ?
ਹਾਂਜੀ, ਇੱਥੇ ਤਲੀਆਂ ਹੀ ਕੁੱਟੀ ਗਈ, ਸਾਰੀ ਰਾਤ ਤਲੀਆਂ ਹੀ ਕਰੀਆਂ ਜੀ।
ਇਹ ਡਰਾਈਵਰ ਸੀ ਮੇਰਾ ਜੀ ਗੱਡੀ ਦਾ ਜੀ। ਗੱਡੀ ਅਸੀਂ ਦੋ ਜਣੇ ਆ ਇੱਥੇ ਮਾਰੀਆਂ ਸੋਟੀਆਂ ਜੀ, ਉਹਦੇ ਵਿਚਾਰੇ ਦੇ ਬਹੁਤ ਮਾਰੀਆਂ ਜੀ ਰਾਤ ਨੂੰ ਤੇ ਇੱਥੇ ਡਾਂਗ
ਕੰਬਾਈਨਾਂ ਨੇ ਜੀ, ਇੱਕ ਪਰਿਵਾਰ 'ਚ ਸਭ ਤੋਂ ਵੱਧ ਕੰਬਾਈਨਾਂ ਪੂਰੇ ਇੰਡੀਆ ਸਾਡੇ ਕੋਲ ਨੇ।
ਸਾਡੇ ਕੋਲ ਨੇ।
ਅਸੀਂ 200 ਬੰਦਾ ਸਾਡੇ ਕੋਲ, ਚਾਰ ਪੰਜਾਂ ਕੋਲ 200 ਬੰਦਾ ਕੰਮ ਕਰਦਾ।
200 ਬੰਦਾ ਕੰਮ ਕਰਦਾ ਸੀ, 200 ਬੰਦੇ ਰੁਜ਼ਗਾਰ ਕਾਲ।
ਅਸੀਂ 200 ਬੰਦੇ ਦਾ ਘਰ ਪਾਲਦੇ ਹਾਂ ਜੀ।
ਪੰਜਾਬ ਪੁਲਿਸ ਸਿਕਿਉਰਿਟੀ ਪ੍ਰੋਵਾਈਡ ਕਰਨੀ ਹੈ ਜਾਂ ਕਿ ਫਿਰ ਗੁੰਡਾਗਰਦੀ ਕਰਨੀ ਹੈ? ਯੂਨੀਫਾਰਮ ਵਿੱਚ ਪਾ ਕੇ ਗੁੰਡਾਗਰਦੀ।
ਮੈਂ ਕਹਿੰਦਾ ਜੀ ਆਪਣਾ ਕੰਮ ਕਰ ਜਾਓ।
ਇਹਨਾਂ ਦੀ ਵਜ੍ਹਾ ਨਾਲ ਪੰਜਾਬ ਚੱਲ ਰਿਹਾ। ਇਹ ਤੁਹਾਡੇ ਘਰ ਚਲਾ ਰਹੇ ਨੇ, ਇਹਨਾਂ ਨੂੰ ਇਨਸਾਫ ਨਹੀਂ ਮਿਲੇਗਾ। ਤੁਸੀਂ ਐਜ਼ ਅ ਫਾਦਰ ਖੜੇ ਹੋ ਨਾਲ, ਡਰਨ ਦੀ ਲੋੜ ਨਹੀਂ, ਅਸੀਂ ਤੁਹਾਡੇ ਨਾਲ ਖੜੇ।
ਇਹਨਾਂ ਨੂੰ ਬਹੁਤ ਕਹਿ ਰਹੇ ਜੀ, ਪ੍ਰੈਸ਼ਰ ਪਾ ਰਹੇ ਨੇ ਘਰੋਂ।
ਪੰਜਾਬ ਤੁਹਾਨੂੰ ਕੌਣ ਫੋਨ ਕਰ ਰਿਹਾ ਹੈ? ਕੌਣ ਪ੍ਰੈਸ਼ਰ ਪਾ ਰਿਹਾ?
ਨੰਬਰ ਵੀ ਤੇਰੇ ਕੋਲ ਆਇਆ
ਉਹਦਾ ਚੌਂਕੀ ਇੰਚਾਰਜ ਦਾ ਜੀ ਮੇਰੇ ਕੋਲ।
ਉਹਦਾ ਹੀ
ਨਹੀਂ ਨਹੀਂ, ਜਿਸ ਦਾ ਤੁਹਾਡੇ ਕੋਲ ਫੋਨ ਆਇਆ ਸੀਗਾ।
ਚੌਂਕੀ ਇੰਚਾਰਜ ਨੇ ਨਹੀਂ ਕੁੱਟਮਾਰ ਕਰੀ। ਚੌਂਕੀ ਇੰਚਾਰਜ ਜਿਹੜਾ ਚੌਂਕੀ ਇੰਚਾਰਜ ਨੇ ਜੀ, ਉਹਨੂੰ ਤਾਂ ਉਹ ਫੜਾ ਕੇ ਸਾਰੀ ਰਾਤ ਕੁੱਟਮਾਰ ਕਰਕੇ ਸਵੇਰੇ ਘੁਮਾ ਕੇ ਵੀ ਲੈ ਹੁਣ ਤੂੰ ਇਹਦੇ ਘਰਦਿਆਂ ਨੂੰ ਬੁਲਾ ਲੈ ਤੇ ਇਹਨੂੰ ਘਰਦਿਆਂ ਨੂੰ ਲੈ।
ਉਹਦਾ ਉਹਨੂੰ ਤਾਂ ਸਮਾ ਕੇ ਕੁੱਟਮਾਰ ਕਰਦੇ
ਤੇ ਮਾਰਿਆ ਕਿਸ ਨੇ ਸੀਗਾ?
ਮਾਰ ਵਾਲੇ ਇੱਕ ਤਾਂ ਮਨਦੀਪ ਆ ਜੀ ਮੁੰਡਾ।
ਕੁੱਟਮਾਰ ਕੀਤੀ ਹੈ ਪੁਲਿਸ ਨੇ ਉਹਨਾਂ ਨੂੰ ਅਜੇ ਤੱਕ ਜੀ 10 ਤਰੀਕ ਰਾਤ ਨੂੰ ਕੁੱਟਮਾਰ ਹੋਈ ਹੈ, ਹਸਪੀਟਲ ਤੇ ਹਨ, ਅਜੇ ਤੱਕ police has not gone taken.
ਸਾਰੀ ਰਾਤ ਕੁੱਟਦੇ ਰਹੇ ਨੇ ਜੀ।
ਅੱਛਾ।
ਹਾਂ, ਕਹਿੰਦੇ ਤੇਰੇ ਕੋਲ ਫੀਮ ਹੈ, ਤੂੰ ਫੀਮ ਕੱਢ ਕੇ ਦੇ ਸਾਨੂੰ।
ਹਾਂਜੀ, I am not aware of it. ਮੈਂ ਹੁਣੇ ਐਸਐਸਪੀ ਨੂੰ
ਨਹੀਂ ਜੀ, I am there at the police station. Secondly, ਪੂਰੀ ਰਾਤ ਦੀ ਬਿਆਨ ਲੈਣ ਲਈ ਕੋਈ ਪੁਲਿਸ ਗਿਆ ਹੈ ਪੂਰੀ ਰਾਤ? ਹੁਣ ਇਹਨਾਂ ਨੂੰ ਇੱਕ ਇਹਨਾਂ ਦਾ ਐਸਐਚਓ ਹੈ ਜਿਹੜੇ ਇਹਨਾਂ ਦੇ ਫਾਦਰ ਨੂੰ ਫੋਨ ਕਰਕੇ ਕਹਿ ਰਿਹਾ ਕਿ ਸਾਡੇ ਕੋਲੋਂ ਗਲਤੀ ਹੋ ਗਈ ਹੈ, ਕੁੱਟਿਆ ਹੈ, ਤੇ ਹੁਣ ਪਲੀਜ਼ ਕੰਪਰੋਮਾਈਜ਼ ਕਰ।
Just let me tell the SSP to put in the needful ਥਾਣੇ ਵਿੱਚ।
And being a woman, being a lady, they are also somebody's children. We have to stand by as mothers of being. ਹਾਂਜੀ ਜੀ, ਇਹਨਾਂ ਦੀ ਆਜੋ। ਇਹ ਕੱਲ ਅਸੀਂ ਫੌਜੀ ਹੈਗੇ ਆ, ਫੌਜੀ ਬੰਦੇ ਲਈ ਖੜੀ ਹਾਂ ਔਰ ਮੈਂ ਸਾਬਕਾ ਸੈਨਿਕ ਕਮੇਟੀ ਤੋਂ ਹਾਂ, ਠੀਕ ਹੈ। ਆਮ ਪ੍ਰੈਜ਼ੀਡੈਂਟ ਵੂਮਨ ਡਿਸਟ੍ਰਿਕਟ। ਮੇਰੀ ਕਿਸੇ ਭੈਣ ਨੂੰ ਉਸਦੇ ਬੱਚੇ। ਇਹ ਇੱਕ ਇਨਸੀਡੈਂਟ ਹੋਇਆ ਸੀਗਾ ਆਪਣੇ ਫਤਿਹਗੜ੍ਹ ਸਾਹਿਬ, ਜਸਵੰਤ ਸਿੰਘ ਸਾਹਿਬ ਐਕਸ ਆਰਮੀ ਦੇ ਹੈਗੇ ਨੇ, ਉਹਨਾਂ ਦੇ ਬੇਟੇ ਨਾਲ। ਅਸੀਂ ਐਸਐਸਪੀ ਸਾਹਿਬ ਨੂੰ ਵੀ, ਮੈਂ ਡੀਸੀ ਸਾਹਿਬ ਹੈਗੇ, ਉਹਨਾਂ ਨੂੰ ਫੋਨ ਕੀਤਾ ਤੁਹਾਡੇ ਸਾਰਿਆਂ ਦੇ ਸਾਹਮਣੇ। ਉਹਨਾਂ ਨੇ ਇਮੀਡੀਏਟਲੀ ਐਸਐਸਪੀ ਸਾਹਿਬ ਨੂੰ ਭੇਜਿਆ, ਡੀਐਸਪੀ ਸਾਹਿਬ ਹੋਰ ਆਪਣਾ ਐਸਪੀ ਰਾਕੇਸ਼ ਜੀ ਹੈਗੇ ਨੇ ਤੇ ਆਪਣਾ ਸ਼ੁਭਮ ਸਰ, ਉਹਨਾਂ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਔਰ ਉਹਨਾਂ ਨੇ ਕੰਪਲੇਨ ਲੈ ਲਿੱਤੀ ਹੈ। ਐਫਆਈਆਰ ਕਰਕੇ ਉਹਨਾਂ ਨੇ ਕਿਹਾ ਜਿਹੜੇ ਮੁਲਾਜ਼ਮਾਂ ਜਿਨ੍ਹਾਂ ਨੇ ਇਹਨਾਂ ਦੇ ਬ੍ਰਦਰ ਨੂੰ ਕੁੱਟਿਆ ਸੀਗਾ, ਇਹਨਾਂ ਦੇ ਬੇਟੇ ਨੂੰ ਕੁੱਟਿਆ ਹੈ ਔਰ ਡਰਾਈਵਰ ਨੂੰ, ਉਹਨਾਂ ਨੂੰ ਇਮੀਡੀਏਟਲੀ ਅਰੈਸਟ ਕਰਨਗੇ ਔਰ ਐਕਸ਼ਨ ਲੈਣਗੇ। ਉਹਨਾਂ ਨੇ ਆਸ਼ਵਾਸਨ ਦਿੱਤਾ ਹੈ ਜੀ, ਸਾਨੂੰ ਪੂਰਾ ਆਸ਼ਵਾਸਨ ਹੈ। ਜਾਂ ਸ਼ੁਭਮ ਸਰ ਨੂੰ ਅਸੀਂ ਜਦੋਂ ਮੈਂ ਮਿਲੀ ਹਾਂ, ਦੇਖੋ ਜਿੱਦਾਂ ਪਟਿਆਲੇ ਮੇਰੇ ਨਾਲ ਇਨਸੀਡੈਂਟ ਹੋਇਆ, ਤੁਹਾਨੂੰ ਪਤਾ ਹੀ ਹੈ ਸਾਡੇ ਨਾਲ ਕੀ ਹੋਇਆ, ਬਟ ਇਦਾਂ ਨਹੀਂ ਹੈ। ਮੈਂ ਅਗੇਨ ਇਹ ਗੱਲ ਕਹਿਣਾ ਚਾਹੂੰਗੀ ਕਿ ਸਾਰੇ ਪੁਲਿਸ ਅਧਿਕਾਰੀ ਖਰਾਬ ਨਹੀਂ ਹਨ, ਸਾਨੂੰ ਵਿਸ਼ਵਾਸ ਕਰਨਾ ਪਏਗਾ। ਜਦੋਂ ਆਪਾਂ ਵਿਸ਼ਵਾਸ ਕਰਾਂਗੇ ਤੇ ਉਹ ਅੱਗੇ ਸਾਡਾ ਹੱਥ ਫੜਨਗੇ। ਜਿਹੜੇ ਮਹਿਕਮਾ ਦੇ, ਪੁਲਿਸ ਮਹਿਕਮੇ ਦੇ ਜਿਹੜੇ ਇੱਕ ਕਹਿੰਦੇ ਨਾ ਗੰਦੀ ਮਛਲੀ ਹਨ, ਸਾਡਾ ਖਾਲੀ ਫਰਜ਼ ਹੈ ਕਿ ਉਹ ਗੰਦੀ ਮਛਲੀਆਂ ਨੂੰ ਕੱਢ ਕੇ ਬਾਹਰ ਸੱਟੀਏ ਤੇ ਉਹਨਾਂ ਨੂੰ ਪਨਿਸ਼ ਕਰੀਏ। ਮਗਰ ਸਾਰਾ ਪੁਲਿਸ ਮਹਿਕਮਾ ਖਰਾਬ ਨਹੀਂ ਹੈ ਤੇ ਆਪਾਂ ਵਿਸ਼ਵਾਸ ਕਰਕੇ ਵੀ ਚੱਲੀਏ ਔਰ ਆਪਾਂ ਵਿਸ਼ਵਾਸ ਕਰਾਂਗੇ। ਮੈਨੂੰ ਪੂਰਾ ਪੂਰਾ ਭਰੋਸਾ ਹੈ ਸ਼ੁਭਮ ਸਾਹਿਬ ਇਹਨਾਂ ਨੂੰ ਇਨਸਾਫ ਦੇਣਗੇ ਔਰ ਇਹਨਾਂ ਨੂੰ ਕੋਈ ਵੀ ਪ੍ਰੋਬਲਮ ਹੈ, ਅਸੀਂ ਨਾਲ ਖੜੇ ਹਾਂ ਇਹਨਾਂ ਦੇ ਔਰ ਫੈਮਿਲੀ ਇਸ ਚੀਜ਼ ਤੋਂ ਖੁਸ਼ ਹੈ। ਆਪੇ ਦੱਸੋ ਜੀ।
ਜਿਹੜਾ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਪੁਲਿਸ ਵੱਲੋਂ, ਕੀ ਮਾਮਲਾ ਜੀ ਇਸ ਦਾ?
ਇਹ ਜਸਟ ਫਸਟ ਟਾਈਮ ਸਾਡੇ ਕੋਲ ਇਹ ਇਨਫੋਰਮੇਸ਼ਨ ਆਈ ਹੈ, ਜਿਹਦੇ ਵਿੱਚ ਮਿਸਿਸ colonel bath ਜਿਹੜੇ ਹੈਗੇ, ਉਹ ਇੱਥੇ ਪਹੁੰਚੇ ਸੀ। ਪਹੁੰਚ ਕਰਕੇ ਔਰ ਐਸਐਸਪੀ ਸਾਹਿਬ ਦੇ ਕੋਲ ਜਾ ਕਰਕੇ ਉਹਨਾਂ ਨੇ ਦਰਖਾਸਤ ਦਿੱਤੀ ਹੈ ਔਰ ਸਾਰਾ ਮਾਮਲਾ ਉਹਨਾਂ ਨੇ ਐਸਐਸਪੀ ਸਾਹਿਬ ਨੂੰ ਦੱਸਿਆ ਹੈ। ਐਸਐਸਪੀ ਸਾਹਿਬ ਨੇ ਉਹਨਾਂ ਦੀ ਔਰ ਉਸ ਤੋਂ ਇਲਾਵਾ ਜਿਹੜੇ ਵਿਕਟਮ ਦੇ ਬ੍ਰਦਰ ਸੀਗੇ, ਜਿਨ੍ਹਾਂ ਨੇ ਕੰਪਲੇਂਟ ਦਿੱਤੀ ਹੈ, ਉਹਨਾਂ ਦੀ ਸਾਰੀ ਗੱਲਬਾਤ ਸੁਣੀ ਹੈ। ਸੁਣਨ ਤੋਂ ਬਾਅਦ, ਕਿਉਂਕਿ ਇਹ ਫਸਟ ਟਾਈਮ ਇੱਥੇ ਪਹੁੰਚ ਕਰਕੇ ਫਸਟ ਟਾਈਮ ਹੀ ਆਪਣੇ ਕੋਲ ਇਹ ਇਨਫੋਰਮੇਸ਼ਨ ਇਹਨਾਂ ਨੇ ਦਿੱਤੀ ਹੈ। ਇਸ ਤੋਂ ਪਹਿਲੇ ਕੋਈ ਕੰਪਲੇਂਟ ਜਾਂ ਕਿਸੇ ਪਾਸੇ ਕਿਸੇ ਹਿਸਾਬ ਨਾਲ ਕੋਈ ਇਨਫੋਰਮੇਸ਼ਨ ਕਿਸੇ ਨੂੰ ਨਹੀਂ ਦਿੱਤੀ ਗਈ ਸੀ। ਜਿਵੇਂ ਹੀ ਪਤਾ ਲੱਗਿਆ ਤਾਂ ਐਸਐਸਪੀ ਸਾਹਿਬ ਨੇ ਆਪ ਕੰਪਲੇਨੈਂਟ ਨੂੰ ਬੁਲਾ ਕਰਕੇ ਔਰ ਕਰਨਲ ਮਿਸਿਸ ਬਾਠ ਨੂੰ ਵੀ ਬੁਲਾ ਕਰਕੇ ਉਹਨਾਂ ਦੀ ਸਾਰੀ ਗੱਲਬਾਤ ਨੂੰ ਬੜੇ ਧਿਆਨ ਨਾਲ ਸੁਣਾ ਹੈ। ਸੁਣਨ ਤੋਂ ਬਾਅਦ ਉਹਨਾਂ ਨੇ ਡਿਸੀਜਨ ਵੀ ਇਨਸਟੈਂਟ ਲਿੱਤਾ ਹੈ ਔਰ ਕਿਉਂਕਿ ਜੇ ਕੋਈ ਵੀ ਕਿਸੇ ਪਾਸੇ ਕੋਈ ਗਲਤੀ ਕਿਸੇ ਮੁਲਾਜ਼ਮ ਦੀ ਹੈਗੀ ਜਾਂ ਕਿਸੇ ਆਫੀਸ਼ੀਅਲ ਦੀ ਕੋਈ ਗਲਤੀ ਹੈ, ਤਾਂ ਉਹਦੇ 'ਚ ਕੋਈ ਬਚਾਓ ਨਹੀਂ ਹੈ ਔਰ ਇਨਸਟੈਂਟ ਡਿਸੀਜਨ ਹੈਗਾ। ਸੋ ਸਾਹਿਬ ਦਾ ਡਿਸੀਜਨ ਹੈ, ਇਹਦੇ ਵਿੱਚ ਇੱਕ ਸਿਟ ਗਠਿਤ ਕੀਤੀ ਗਈ ਹੈ ਔਰ ਕਿਉਂਕਿ ਜਸਟ ਹੁਣੇ ਰੀਸੈਂਟਲੀ ਇਹ ਮੈਟਰ ਹੈ, ਤਾਂ ਸਿਟ ਦੇ ਵਿੱਚ ਜਿਹੜੇ ਮੈਂਬਰਸ ਹੋਣਗੇ, ਬਾਕੀ ਹੋਣਗੇ, ਇਹਦੇ ਬਾਰੇ ਤੁਹਾਨੂੰ ਅਲੱਗ ਤੋਂ ਇਨਫੋਰਮੇਸ਼ਨ ਦਿੱਤੀ ਜਾਊਗੀ। ਔਰ ਸਿਟ ਗਠਿਤ ਕਰਕੇ ਇੱਕ ਜਿਹੜਾ ਡਿਸੀਜਨ ਲਿੱਤਾ ਹੈ, ਉਹ ਇਮੀਡੀਏਟ ਇਸ ਮੈਟਰ ਤੇ ਕੰਪਲੇਨੈਂਟ ਦੇ ਬਿਹਾਫ ਤੇ ਜਾਂ ਜਿਹੋ ਜਿਹੀ ਉਸ ਦੀ ਸ਼ਿਕਾਇਤ ਹੈ, ਉਹਨੂੰ ਧਿਆਨ ਤੇ ਰੱਖਦੇ ਹੋਏ ਇੱਕ FIR ਕੀਤੀ ਜਾ ਰਹੀ ਹੈ ਔਰ ਉਹਦੇ ਵਿੱਚ ਜਿਹੜੇ ਮੁਲਾਜ਼ਮ ਜਿਨ੍ਹਾਂ ਦੇ ਅਗੇਂਸਟ ਇਹਨਾਂ ਨੇ ਕੰਪਲੇਂਟ ਦਿੱਤੀ ਹੈ, ਉਹਨਾਂ ਨੂੰ ਸਸਪੈਂਡ ਕੀਤਾ ਜਾ ਰਿਹਾ ਹੈ। ਸੋ ਜਿਹੜੀ ਵੀ ਬਣਤੀ ਧਾਰਾਵਾਂ ਹੈ, ਉਹਦੇ ਅਕੋਰਡਿੰਗਲੀ FIR ਹੋਊਗੀ ਔਰ ਇਹਨਾਂ ਦੇ ਬਿਆਨ ਲੈ ਕਰਕੇ ਐਕਸ਼ਨ ਲਿੱਤੇ ਜਾਏਂਗੇ।
ਕਿੰਨੇ ਬੰਦੇ ਸਸਪੈਂਡ ਕੀਤੇ ਜੀ?
ਦੋ ਬੰਦੇ ਜੀ, ਜੋ ਕੰਪਲੇਂਟ ਆਪਾਂ ਦੇਖ ਹੀ ਰਹੇ ਹਾਂ, ਉਸ ਦੇ ਮੁਤਾਬਿਕ ਦੋ ਬੰਦੇ ਜਿਹੜੇ ਹੈਗੇ, ਤੋ ਐਜ਼ ਪਰ ਕੰਪਲੇਂਟ ਐਕਸ਼ਨ ਲਿੱਤਾ ਜਾਊਗਾ ਜੀ।
ਠੀਕ ਹੈ।
Thank you.